ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਤੁਸੀਂ ਵੇਖ ਰਹੇ ਹੋ Nirbhay Sach ਚੈਨਲ। ਅਸੀਂ ਅੱਜ ਇੱਥੇ ਪਹੁੰਚੇ ਹਾਂ ਪਿੰਡ ਸੰਧਵਾਂ ਵਿਖੇ। ਇੱਥੇ ਅੱਜ ਸੰਤ ਬਾਬਾ ਜੀ ਮਸੀਤ ਵਾਲੇ ਪਿੰਡ ਸੰਧਵਾਂ ਵਿਖੇ ਸਾਲਾਨਾ ਭੰਡਾਰਾ ਹੈ ਜਿਹੜਾ ਸੱਤ ਜੂਨ ਦਾ ਹਰ ਸਾਲ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਬਾਹਰੋਂ ਬਾਹਰਲੀਆਂ ਸਟੇਟਾਂ ਚੋਂ ਤੇ ਨੇੜੇ ਨੇੜੇ ਪਿੰਡਾਂ ਦੇ ਲੋਕ ਇੱਥੇ ਚੱਲ ਕੇ ਆਉਂਦੇ ਆ ਤੇ ਇੱਥੇ ਅੱਜ ਮਾਤਾ ਚਿੰਤਪੂਰਨੀ ਕਲੱਬ ਰਜਿਸਟਰਡ। ਹਾਂਜੀ, ਇੱਥੇ ਤੁਸੀਂ ਅੱਜ ਪਹੁੰਚੇ ਆ ਸੰਧਵਾਂ ਵਿਖੇ।
ਨਹੀਂ, ਜੋੜਾ ਘਰ ਲਾਇਆ ਜੀ।
ਅੱਛਾ ਜੀ।
ਜੈ ਮਾਂ ਚਿੰਤਪੁਰਨੀ ਕਲੱਬ।
ਅੱਛਾ, ਤੁਸੀਂ ਹਰ ਸਾਲ ਇੱਥੇ ਆਉਂਦੇ ਆ ਕਿ ਪਹਿਲੀ ਵਾਰ ਆਏ ਆ?
ਪਹਿਲੀ ਵਾਰੀ ਆਏ।
ਤੁਹਾਡਾ ਨਾਂ ਕੀ ਹੈ?
ਮੇਰਾ ਹਨੀ ਨਾਮ ਹੈ, ਜੈ ਮਾਂ ਚਿੰਤਪੁਰਨੀ ਕਲੱਬ ਦਾ ਚੇਅਰਮੈਨ।
ਕੋਟਕਪੂਰੇ ਤੋਂ।
ਹਾਂਜੀ।
ਤੇ ਤੁਸੀਂ ਕਿੱਥੇ ਕਿੱਥੇ ਜਾਂਦੇ ਆ, ਕੀ ਕੀ ਅਹ, ਬੰਦੋਬਸਤ ਹੁੰਦਾ ਤੁਹਾਡਾ?
ਸਾਡਾ ਪੂਰੇ ਆਹ ਜ਼ਿਲ੍ਹੇ ਵਿੱਚ ਹੀ, ਫਰੀਦਕੋਟ ਜ਼ਿਲ੍ਹੇ 'ਚ।
ਜਿੱਥੇ ਵੀ ਕਿਤੇ ਕੋਈ ਮੇਲਾ ਲੱਗਦਾ ਤੇ ਉੱਥੇ ਤੁਸੀਂ
ਪ੍ਰੋਗਰਾਮ ਹੋਵੇ ਜਾਂ ਧਾਰਮਿਕ ਸਥਾਨ ਹੋਵੇ, ਜੋੜਾ ਘਰ ਦੀ ਸੇਵਾ।
ਜੋੜਿਆਂ ਦੀ ਸੇਵਾ ਕਰਦੇ? ਬਹੁਤ ਵਧੀਆ ਸੇਵਾ ਹੈ।
ਵੱਲੋਂ ਹੋਰ ਵੀ ਬਹੁਤ ਉਪਰਾਲੇ ਕੀਤੇ ਜਾਂਦੇ, ਜਿਵੇਂ ਲੋੜਵੰਦ ਲੜਕਿਆਂ ਦੇ ਵਿਆਹ, ਗਿਆਰਾਂ ਅਕਤੂਬਰ ਨੂੰ ਦਿਨ ਸ਼ਨੀਵਾਰ ਨੂੰ ਲੋੜਵੰਦ ਲੜਕਿਆਂ ਦੇ ਵਿਆਹ ਕੀਤੇ ਜਾਣਗੇ ਅਤੇ ਅਗਲੇ ਮਹੀਨੇ ਤੋਂ ਬੂਟੇ ਲਾਉਣੇ ਸ਼ੁਰੂ ਕਰ ਦਾਂਗੇ ਤੇ ਖੂਨਦਾਨ ਕੈਂਪ ਲਾਉਣੇ, ਨਸ਼ਿਆਂ ਤੋਂ ਦੂਰ ਰਹਿਣ ਦੀ ਪ੍ਰੇਰਨਾ ਕਰਨੀ ਬੱਚਿਆਂ ਨੂੰ। ਔਰ ਸੰਗਤ ਨੂੰ ਬੇਨਤੀ ਕਰਨਾ ਚਾਹੁੰਦੇ, ਜੈ ਮਾਂ ਚਿੰਤਪੁਰਨੀ ਕਲੱਬ ਨਾਲ ਦੇ ਬੱਚਿਆਂ ਨੂੰ ਜੋੜੋ, ਜੋ ਕਿ ਅੱਜ ਦਾ ਮਾਹੌਲ ਹੈ ਨਸ਼ਿਆਂ ਦਾ, ਇਸ ਤੋਂ ਬਚ ਕੇ ਬੱਚਿਆਂ ਨੂੰ ਆਪਦੇ ਚੰਗੇ ਪਾਸੇ ਲਾਓ।
ਕਿੰਨੇ ਕੁ ਲੋਕਾਂ ਦੀ ਟੀਮ ਹੈ ਜਿਹੜੀ ਤੁਸੀਂ ਇਹ ਕੰਮ ਕਰਦੇ ਆ?
ਇਹਦੇ ਵਿੱਚ ਸਾਡੇ ਚਾਲੀ ਪੰਤਾਲੀ ਮੈਂਬਰ ਹੈਗੇ।
ਬਹੁਤ ਬਹੁਤ ਧੰਨਵਾਦ। ਬਹੁਤ ਹੀ ਉੱਚੀ ਸੇਵਾ ਜਿਹੜੀ ਕਿ ਜੋੜਿਆਂ ਦੀ ਸੇਵਾ ਮੰਨੀ ਜਾਂਦੀ ਪੰਜਾਬ ਦੇ ਵਿੱਚ, ਉਹ ਇੱਕ ਮਾਂ ਚਿੰਤਪੂਰਨੀ ਕਲੱਬ ਵੱਲੋਂ ਕਰਵਾਈ ਜਾਂਦੀ ਹੈ। ਅਸੀਂ ਪਹੁੰਚੇ ਇੱਥੇ ਬਾਬਾ ਮਸੀਤ ਵਾਲਾ ਤੇ ਸਾਧੂ ਮਹਾਤਮਾ ਵੀ ਬਹੁਤ ਆਏ ਆ। ਇਹ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਅਸੀਂ ਪਿੰਡ ਸੰਧਵਾਂ ਤੋਂ। ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਵੀ ਕਰਵਾਏ ਜਾਂਦੇ ਆ। ਹਰ ਸਾਲ ਸ੍ਰੀ ਅਖੰਡ ਪਾਠ ਸਾਹਿਬ ਦੇ ਪ੍ਰਕਾਸ਼ ਕਰਵਾਏ ਜਾਂਦੇ ਆ ਤੇ ਉਹਨਾਂ ਉਪਰੰਤ ਭੋਗ ਪਾਏ ਜਾਂਦੇ ਆ।
ਬਸੈ ਮੋ ਰਸ ਸੰਪਰਦਸੈ ਮਿਰਚ ਉਪਜੈ ਦੁਰਗ ਦੂਰ ਅੰਤਰ ਨਸੈ।
ਸੁਖ ਸਾਗਰ ਸੰਤੋਖ ਸਰੋਵਰ ਵਸੈ ਮੇਰਾ ਰਸ ਰਸਨ ਪ੍ਰਕਾਸ਼ੈ। ਮ੍ਰਿਤ ਸ਼ਾਂਤ ਹਿਰਦੈ ਦੁਰਤ ਦੂਰਤ ਨਸੈ। ਸੁਖ ਪਾਇਓ ਸਾਗਰ ਪਾਇਓ ਦਿਨ ਤੋਂ ਹਰ ਮਗ ਨ ਹਤੈ। ਸੰਜਮ ਸਤ ਸੰਤੋਖ ਸਰਨਾਹੋ ਮੁਕਤੈ। ਸਤਿਗੁਰ ਪ੍ਰਮਾਣ ਬੁੱਧ ਮੈਂ ਸੁਣਿਓ ਜਗ ਸਾ ਜਸ ਤੂਰ ਮਿਲਾਇਓ। ਗੁਰੂ ਰਾਮਦਾਸ ਕਰ ਉਚਰੈ ਤੈ ਭੈ ਅਵਰ ਪਰਿਵਾਰ। ਜਗ ਜੀਤੋ ਸਤਿਗੁਰ ਪ੍ਰਮਾਣ ਮਨ ਇੱਕ ਆਇਓ। ਧੰਨੋ ਧੰਨੋ ਸਤਿਗੁਰੂ ਅਮਰਦਾਸ ਜਿਨ ਨਾਮ ਦ੍ਰਿੜਾਇ। ਨਾਮ ਰਾਮਦਾਸ ਕਰ ਉਚਰੈ ਤੈ ਹਰ ਪ੍ਰੇਮ ਪਦਾਰਥ ਪਾਇ।
ਇਹ ਜਗ੍ਹਾ ਬਾਬਾ ਜੀ ਦੀ ਹੈ, ਜਿੱਥੇ ਕਿ ਬਾਬਾ ਜੀ ਮਸੀਤ ਵਾਲੇ ਰਹਿੰਦੇ ਸੀ।
ਪ੍ਰੇਮ ਭਗਤ ਪਰਵਾਹ ਨਾਮ ਤੈ ਸਤਿਗੁਰ ਸ਼ਬਦ ਅਥਾਨਿਓ ਧਾਰਾ ਰਸ ਗੁਪੈ।
ਇਹ ਤਸਵੀਰ ਵਿਖਾ ਰਹੇ ਹਾਂ ਤੁਹਾਨੂੰ ਬਾਬਾ ਜੀ ਦੀ।
ਮਤ ਮਾਤਾ ਸੰਤੋਖ ਪਿਤਾ ਕਰ ਸਹਿ ਸਮਾਇਓ। ਅਜੂਨੀ ਸੰਭਲ ਜਗਤ ਗੁਰ ਬਚਨ
ਹਰ ਸਾਲ ਦੀ ਤਰ੍ਹਾਂ ਇੱਥੇ ਸੱਤ ਜੂਨ ਨੂੰ ਭੰਡਾਰਾ ਕਰਵਾਇਆ ਜਾਂਦਾ ਹੈ, ਜਿਹਦੇ ਵਿੱਚ
ਅਗਤ ਅਗੋਚਰ ਅਪਰਪਰ ਮਨ ਗੁਰ ਸ਼ਬਦ ਵਸਾਇਓ। ਗੁਰੂ ਰਾਮਦਾਸ ਕਰ ਉਚਰੈ ਤੈ ਜਗਤ ਚਲਾ।
ਖੇਡਾਂ ਤੇ ਬਹੁਤ ਹੋਰ ਵੀ ਕਈ ਕਿਸਮ ਦੇ ਪ੍ਰੋਗਰਾਮ ਕਰਵਾਏ ਜਾਂਦੇ ਆ।
ਸਹਿਜੈ ਕੋ ਦਾਰਨ ਪਾਇ ਜੈ ਕੋ ਦਾਰਨ ਨਮਸਕਾਰ ਭਗਤਾ
ਇਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਬਾਬਾ ਜੀ ਮਸੀਤ ਵਾਲੇ।
ਅੰਮ੍ਰਿਤ ਬੂੰਦ ਹਰਿ ਨਾਮ ਬਿਸ ਕੀ ਬਖੈ ਨਿਵਾਰਨ। ਸਹਿ ਕਰੋ ਗਿਆਨ ਅੰਮ੍ਰਿਤ ਫਲ ਲਾਗੇ। ਗੁਰ ਪ੍ਰਸਾਦ ਨਾਮ ਅਤੇ ਸੰਵਾਦ ਹੈ। ਅਜੂਨੀ ਧਨ ਅਮਰ ਸਤ ਸੰਗ ਮਿਲਨ ਨਿਵਾਸ ਗੁਰੂ ਰਾਮਦਾਸ ਕਰ ਉਚਰੈ।
ਇੱਥੇ ਵੀ ਬਾਬਾ ਜੀ ਦੀ ਜਗ੍ਹਾ ਬਣੀ ਹੈ। ਇਹ ਵਿਖਾ ਰਹੇ ਹਾਂ ਤੁਹਾਨੂੰ ਤਸਵੀਰਾਂ ਪਿੰਡ ਸੰਧਵਾਂ ਤੋਂ ਬਾਬਾ ਜੀ ਮਸੀਤ ਵਾਲੇ। ਉਹਨਾਂ ਦਾ ਸਟੈਚੂ ਬਣਾਇਆ ਇੱਥੇ। ਇਹ ਜਗ੍ਹਾ ਹੈ ਜਿੱਥੇ ਕਿ ਇਸ ਦਿਨ ਬਹੁਤ ਸੰਗਤ ਦੂਰੋਂ ਦੂਰੋਂ ਚੱਲ ਕੇ ਆਉਂਦੀ ਹੈ ਇੱਥੇ ਤੇ ਦਰਸ਼ਨ ਕਰਦੇ ਆ। ਤੇ ਇਸ ਦਿਨ ਅਖੰਡ ਪਾਠ ਸਾਹਿਬ ਜੀ ਦੇ ਭੋਗ ਵੀ ਪਾਏ ਜਾਂਦੇ ਆ। ਇਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਅਸੀਂ ਪਿੰਡ ਸੰਧਵਾਂ ਤੋਂ। ਸਵੇਰ ਦਾ ਟਾਈਮ ਹੈ, ਅਜੇ ਇਹ ਸੰਗਤਾਂ ਇੱਥੇ ਪਹੁੰਚ ਰਹੀਆਂ। ਇੱਥੇ ਆਪਾਂ ਗੱਲਬਾਤ ਵੀ ਕਰਾਂਗੇ। ਭੋਗ ਤੋਂ ਉਪਰੰਤ ਇੱਥੇ ਅਟੁੱਟ ਲੰਗਰ ਵੀ ਵਰਤਾਇਆ ਜਾਂਦਾ ਹੈ। ਸੋ ਇਹ ਬੀਬੀਆਂ ਪ੍ਰਸ਼ਾਦਾ ਤਿਆਰ ਕਰ ਰਹੀਆਂ। ਇੱਧਰ ਜੋ ਪ੍ਰਸ਼ਾਦਾ ਤਿਆਰ ਹੋ ਰਿਹਾ ਹੈ, ਜੋ ਕਿ ਸੰਗਤਾਂ ਵਿੱਚ ਵਰਤਾਇਆ ਜਾਣਾ। ਇਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਅਸੀਂ ਪਿੰਡ ਸੰਧਵਾਂ ਤੋਂ। ਇੱਥੇ ਸੰਗਤਾਂ ਵੱਲੋਂ ਲੰਗਰ ਵੀ ਲਗਾਏ ਜਾਂਦੇ ਆ। ਇਹ ਛਬੀਲ ਲਾਈ ਗਈ ਹੈ ਠੰਡੇ ਪਾਣੀ ਦੀ, ਮਿੱਠੇ ਪਾਣੀ ਦੀ। ਇੱਥੇ ਇੱਕ ਗੋਲ ਗੱਪਿਆਂ ਦਾ ਲੰਗਰ ਵੀ ਲਾਇਆ ਗਿਆ। ਇਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਪਿੰਡ ਸੰਧਵਾਂ ਤੋਂ, ਬਾਬਾ ਜੀ ਮਸੀਤ ਵਾਲੇ। ਇੱਥੇ ਗੋਲ ਗੱਪਿਆਂ ਦਾ ਲੰਗਰ ਲਾਇਆ ਜਾ ਰਿਹਾ। ਹਾਂ ਮਿੱਤਲ, ਕਿਵੇਂ ਹੋ?
ਹਾਂਜੀ ਸਰ ਜੀ, ਠੀਕ ਹੈ ਸਰ ਜੀ, ਬਹੁਤ ਬਹੁਤ ਤੁਸੀਂ ਸੁਣਾਓ ਸਰਦਾਰ ਜੀ।
ਅੱਜ ਤੁਸੀਂ ਵੀ ਇੱਥੇ ਗੋਲ ਗੱਪਿਆਂ ਦਾ ਲੰਗਰ ਲਾਇਆ।
ਹਾਂਜੀ ਹਾਂਜੀ।
ਤੁਸੀਂ ਹਰ ਸਾਲ ਲਾਉਣੇ ਕਿ ਪਹਿਲੀ ਵਾਰ ਲਾਇਆ?
ਨਹੀਂ, ਪਿਛਲੀ ਵਾਰੀ ਬਿਸਕੁਟ ਲਾਈ, ਐਤਕੀ ਗੋਲਗੱਪੇ ਲਾਏ ਬਾਬੇ ਕਿਰਪਾ ਨਾਲ ਜੀ।
ਕਿਵੇਂ ਲੱਗਦਾ ਤੁਹਾਨੂੰ ਵੀ
ਬਹੁਤ ਵਧੀਆ ਜੀ।
ਇੱਥੇ ਮੇਲੇ ਦਾ ਜਿਹੜਾ ਮਹੱਤਵ ਕੀ ਕਾਰਨ ਹੈ?
ਬਹੁਤ ਸੇਵਾ ਹੈ ਸਾਨੂੰ ਬਾਬੇ ਦੀ ਜੀ, ਤਾਂ ਬਾਬੇ ਦੀ ਕਿਰਪਾ ਜੀ।
ਹੈਂ, ਦੂਰੋਂ ਦੂਰੋਂ ਚੱਲ ਕੇ ਬਹੁਤ ਲੋਕ ਆਉਂਦੇ ਆ।
ਬਹੁਤ ਦੂਰੋਂ ਦੂਰੋਂ ਜੀ।
ਤੁਹਾਨੂੰ ਕਿਵੇਂ ਲੰਗਰ ਲਾਉਣ ਨਾਲ ਕੀ ਖੁਸ਼ ਖੁਸ਼ੀ ਮਹਿਸੂਸ ਹੋ ਰਹੀ ਹੈ?
ਬਹੁਤ ਮਨ ਨੂੰ ਸ਼ਾਂਤੀ
ਬਹੁਤ ਬਹੁਤ ਧੰਨਵਾਦ। ਇਹਨਾਂ ਨੇ ਗੋਲ ਗੱਪਿਆਂ ਦਾ ਲੰਗਰ ਲਾਇਆ। ਤੇ ਅੱਜ ਅਸੀਂ ਪਹੁੰਚੇ ਆ ਸੰਤ ਬਾਬਾ ਜੀ ਮਸੀਤ ਵਾਲੇ ਪਿੰਡ ਸੰਧਵਾਂ ਵਿਖੇ। ਸਾਡੇ ਨਾਲ ਮੈਂਬਰ ਸਾਹਿਬ ਹੈ ਇੱਥੋਂ ਦੇ ਪਿੰਡ ਸੰਧਵਾਂ ਦੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜੀ, ਤੁਹਾਡਾ ਨਾਂ ਕੀ ਹੈ ਜੀ?
ਮੇਰਾ ਨਾਮ ਸੁਖਜਿੰਦਰ ਸਿੰਘ ਹੈ ਜੀ, ਪਿੰਡ ਸੰਧਵਾਂ।
ਤੇ ਅੱਜ ਜਿਹੜਾ ਇੱਥੇ ਪ੍ਰੋਗਰਾਮ ਹੈ ਬਾਬਾ ਜੀ ਮਸੀਤ ਵਾਲੇ ਵਿਖੇ, ਇਹ ਕਿਸ ਤਰ੍ਹਾਂ ਦਾ ਪ੍ਰੋਗਰਾਮ ਹੈ ਤੇ ਕਦੋਂ ਕਦੋਂ ਹੁੰਦਾ ਇਹ?
ਇਹ ਜੀ ਬਾਬਾ ਜੀ ਮਸੀਤ ਵਾਲਿਆਂ ਦੇ ਨਾਂ ਦੇ ਉੱਤੇ ਇੱਥੇ ਡੇਰਾ ਹੈ ਬਣਿਆ ਹੋਇਆ ਇੱਕ, ਉਹਦਾ ਮੇਲਾ
ਸੱਤ ਸੱਤ ਜੂਨ ਨੂੰ
ਹੈ ਸੱਤ ਸੱਤ ਜੂਨ ਨੂੰ ਲੱਗਦਾ ਹੈ।
ਇਹ ਕਿੰਨੇ ਕੁ ਚਿਰ ਹੋ ਗਿਆ ਇਹਨਾਂ ਲੱਗਦਾ? ਸਾਡੇ ਨਾਲ ਇੱਥੋਂ ਦੇ ਕਲੱਬ ਦੇ ਪ੍ਰਧਾਨ ਵੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਤੁਹਾਡਾ ਨਾਂ ਕੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਾਧ ਸੰਗਤ ਦਾ ਧੰਨਵਾਦ ਜੀ, ਤੁਸੀਂ ਇੱਥੇ ਆਉਣ ਤੇ ਤੁਹਾਡੇ ਜੋ ਵੀ Nirbhay Sach ਤੇ ਚੈਨਲ ਤੇ ਦੇਖਣ ਵਾਲੇ ਦਰਸ਼ਕਾਂ ਦਾ ਅਤੀ ਦਿਲੋਂ ਧੰਨਵਾਦ ਕਰਦੇ ਹਾਂ। ਮੈਂ ਇੰਦਰਜੀਤ ਸਿੰਘ, ਸਾਬਕਾ ਪੰਚ, ਜੋ ਕਿ ਹੁਣ ਇਸ ਟਾਈਮ ਮੌਜੂਦਾ ਡੇਰਾ ਬਾਬਾ ਮਸੀਤ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਵੀ ਹਾਂ ਜੀ। ਬਾਬਾ ਜੀ ਨੂੰ ਸਤਾਰਾਂ ਸਾਲ ਹੋ ਗਏ ਜੀ ਚੋਲਾ ਛੱਡੇ ਨੂੰ, ਜਿਹੜਾ ਉਹਨਾਂ ਦੇ ਮਤਲਬ ਜਿਉਂਦਿਆਂ ਵੇਲੇ ਦਾ ਹੀ ਸਾਲਾਨਾ ਜੋੜ ਮੇਲਾ ਕਰਾਇਆ ਜਾਂਦਾ ਜੀ। ਬਾਈ ਸਾਉਣ ਨੂੰ ਪਹਿਲਾਂ ਕਰਾਇਆ ਜਾਂਦਾ ਸੀ, ਹੁਣ ਬਾਬਾ ਜੀ ਦੇ ਜਿਸ ਦਿਨ ਚੋਲਾ ਛੱਡਿਆ ਗਿਆ ਸੀ ਬਾਬਾ ਜੀ ਦੇ, ਉਸ ਦਿਨ ਤੇ ਉਹਨਾਂ ਦਾ ਸਾਲਾਨਾ ਜੋੜ ਮੇਲਾ ਕਰਾਇਆ ਜਾਂਦਾ ਜੀ। ਇਹ ਹਰ ਸਾਲ ਸੱਤ ਜੂਨ ਨੂੰ ਮੇਲਾ ਲਵਾਇਆ ਜਾਂਦਾ ਜੀ। ਸੰਤਾਂ ਨੇ ਸੱਤ ਜੂਨ ਨੂੰ ਚੋਲਾ ਛੱਡਿਆ ਸੀਗਾ ਜੀ।
ਇਹ ਕੀ ਇਤਿਹਾਸ ਹੈ, ਪਿਛਲਾ ਪਿਛੋਕੜ ਕੀ ਇਤਿਹਾਸ ਹੈ ਇਹ ਸੰਤਾਂ ਦਾ, ਜਿਹਨਾਂ ਦਾ ਕਿ ਇੰਨੀ ਸ਼ਰਧਾ ਤੇ ਲੋਕ ਬਹੁਤ ਦੂਰੋਂ ਦੂਰੋਂ ਚੱਲ ਕੇ ਆਉਂਦੇ ਆ?
ਦੇਖੋ ਜੀ, ਇਤਿਹਾਸ ਤਾਂ ਇਹ ਹੈ ਵੀ ਇਹ ਤਾਂ ਪ੍ਰਮਾਤਮਾ ਨੂੰ ਹੀ ਪਤਾ ਜੀ, ਇਹ ਰੱਬ ਦਾ ਦੂਜਾ ਰੂਪ ਸੀਗੇ, ਜਿਹੜਾ ਕਿ ਸਾਡੇ ਪਿੰਡ ਨੂੰ ਵੀ ਪਹਿਚਾਣ ਆਉਣ ਤੇ ਬਹੁਤ ਸਮਾਂ ਲੱਗ ਗਿਆ ਸੀਗਾ। ਜਦੋਂ ਪਹਿਚਾਣ ਆਉਣ ਲੱਗੀ ਜਿਵੇਂ ਜਿਵੇਂ ਲੋਕਾਂ ਨੂੰ, ਉਸ ਤਰ੍ਹਾਂ ਲੋਕਾਂ ਦਾ ਰੁਝਾਨ ਵਧਿਆ ਬਾਬਾ ਜੀ ਦਾ। ਬਾਬਾ ਜੀ ਤਾਂ ਲ- ਲੰਗਰ ਪਾਣੀ ਤੱਕ ਵੀ ਸੀਮਿਤ ਨਹੀਂ ਸੀਗੇ। ਆ ਪਿਛਲੇ ਪਾਸੇ ਆਪਣੇ ਛੱਪੜ ਹੈ, ਉਹਦੇ ਵਿੱਚ ਇਹਨਾਂ ਨੇ ਆਪਦਾ ਜੀਵਨ ਬਤੀਤ ਕੀਤਾ ਜਿੰਨਾ ਟਾਈਮ ਸੀ। ਕਿਤੇ ਬਾਹਰ ਨਿਕਲਦੇ ਸੀਗੇ ਜਾਂ ਰੇਲਵੇ ਸਟੇਸ਼ਨ ਤੇ ਚੱਲ ਜਾਣਾ, ਜਿਵੇਂ ਸੰਗਤ ਨੇ ਆਉਣਾ, ਕਿਸੇ ਨੇ ਚਾਹ ਦੇ ਦੇਣੀ, ਕਿਸੇ ਨੇ ਲੱਡੂ ਦੇ ਦੇਣਾ ਜਾਂ ਪ੍ਰਸ਼ਾਦਾ ਦੇ ਆਉਣਾ। ਇਸ ਤਰ੍ਹਾਂ ਉਹਨਾਂ ਦਾ ਜੀਵਨ ਬਤੀਤ ਸੀ। ਉਹ ਕਿਸੇ ਨਾਲ ਮਤਲਬ ਗੱਲ ਸਾਂਝੀ ਨਹੀਂ ਸੀ ਉਹਨਾਂ ਦੀ, ਉਹ ਫੱਕਰ ਲੋਕ ਸੀਗੇ।
ਨਾ ਨਾ- ਨਾ ਹੀ ਕਿਸੇ ਦੇ ਘਰੋਂ ਮੰਗਣ ਜਾਂਦੇ ਸੀਗੇ।
ਸੋ ਇਹਦੇ ਬਾਰੇ ਸੁਣਿਆ ਜਾਂਦਾ ਵੀ ਕਈ ਇੱਛਾ ਲੋਕਾਂ ਦੀਆਂ ਇੱਥੇ ਪੂਰੀਆਂ ਹੁੰਦੀਆਂ ਸੀ ਤੇ ਲੋਕ ਬਹੁਤ ਵੱਧ ਚੜ੍ਹ ਕੇ ਬਾਹਰੋਂ ਵੀ ਆਉਂਦੇ ਸੀ।
ਹਾਂ ਜੀ ਹਾਂ, ਬ- ਹਜੇ ਵੀ ਬਹੁਤ ਆਉਂਦੇ ਆ ਜੀ, ਸਾਰੇ ਪੰਜਾਬ ਚੋਂ ਹੀ ਆਉਂਦੇ ਆ।
ਅੱਛਾ, ਕੀ ਇੱਥੇ ਇਹਨਾਂ ਦੀ ਸ਼ਰਧਾ ਦੇ ਨਾਲ ਹਰੇਕ ਬੰਦਾ ਜਿਹੜੀ ਕੋਈ ਇੱਛਾ ਲੈ ਕੇ ਆਉਂਦਾ ਉਹ ਪੂਰੀ ਹੁੰਦੀ?
ਹੁੰਦੀ ਆ ਜੀ, ਹੁੰਦੀ
ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਇਹ ਜਿਹੜੇ ਹੈਗਾ ਜੀ, ਇਹ ਸੰਤਾਂ ਦੀ ਐਡੀ ਕੁ ਮਹਿਮਾ ਹੈਗੀ ਆ ਜੀ, ਮਤਲਬ ਜਿਹੜਾ ਬਾਬਾ ਜੀ ਦਾ ਐਡੀ ਪਵਿੱਤਰ ਧਰਤੀ ਹੈ ਜਿਹੜੀ ਸਾਡੇ ਬਾਬਾ ਜੀ ਮਸੀਤ ਵਾਲਿਆਂ ਦੇ ਨਾਂ ਤੇ ਰੱਖੀ ਗਈ ਹੈ। ਇਹ ਇਹ ਬਹੁਤ ਪਵਿੱਤਰ ਧਰਤੀ ਹੈ। ਇੱਥੇ ਜ਼ਿਆਦਾਤਰ ਦੁੱਧ ਪੁੱਤ ਦੀ ਬੜੀ ਦਾਤ ਹੁੰਦੀ ਹੈ ਜੀ ਇੱਥੇ।
ਅੱਜ ਦੇ ਦਿਨ ਇੱਥੇ ਕੀ ਪ੍ਰੋਗਰਾਮ ਕਰਵਾਏ ਜਾਂਦੇ ਆ ਜਿਹੜੇ ਕਿ ਸੰਗਤਾਂ ਆਉਂਦੀਆਂ ਦੂਰੋਂ ਚੱਲ ਕੇ ਵੇਖਣ ਯੋਗ ਵੀ ਹੁੰਦੇ ਆ?
ਜਿਹੜਾ ਇਹਨਾਂ ਦਾ ਸਾਲਾਨਾ ਜੋੜ ਮੇਲਾ ਜੀ, ਉਹਦੇ 'ਚ ਪੰਜ ਤਿੰਨ ਤੋਂ ਲੈ ਕੇ ਪੰਜ ਤੱਕ ਟੂਰਨਾਮੈਂਟ ਹੁੰਦਾ ਜੀ, ਜਿਵੇਂ ਬੱਚਿਆਂ ਦਾ ਹਾਕੀ ਦਾ ਜਾਂ ਬੱਚਿਆਂ ਦਾ ਕ੍ਰਿਕਟ ਦਾ ਟੂਰਨਾਮੈਂਟ ਜੀ। ਉਸ ਤੋਂ ਬਾਅਦ ਹੁੰਦਾ ਜਿਵੇਂ ਪੰਜ ਤਰੀਕ ਨੂੰ ਅਖੰਡ ਪਾਠ ਆਰੰਭ ਹੁੰਦੇ ਆ ਜੀ, ਸੱਤ ਤਰੀਕ ਨੂੰ ਭੋਗ ਪਾਏ ਜਾਂਦੇ ਆ। ਉਸ ਤੋਂ ਬਾਅਦ ਭੋਗਾਂ ਤੋਂ ਬਾਅਦ ਸੱਭਿਆਚਾਰਕ ਪ੍ਰੋਗਰਾਮ, ਖੁੱਲ੍ਹਾ ਅਖਾੜਾ ਕੀਤਾ ਜਾਂਦਾ।
ਤੇ ਲੰਗਰ ਵੀ ਅਟੁੱਟ ਵਰਤਾਏ ਜਾਂਦੇ ਇੱਥੇ?
ਲੰਗਰ ਵੀ ਅਟੁੱਟ ਵਰਤਾਏ ਜਾਂਦੇ, ਸਾਰੇ ਪਿੰਡ ਦੇ ਵਿੱਚ ਹੀ ਹੁੰਦੇ ਆ ਜੀ ਸਾਰੇ।
ਤੇ ਕਿੰਨੇ ਕੁ ਇੱਥੇ ਜਿਹੜੀ ਸੰਗਤ ਹੈ ਇਕੱਠੀ ਹੋ ਜਾਂਦੀ ਹੈ?
ਇੱਥੇ ਸੰਗਤ ਸਾਡਾ ਜਿਹੜਾ ਲੰਗਰ ਬਣਦਾ ਜੀ ਦਸ ਤੋਂ ਪੰਦਰਾਂ ਹਜ਼ਾਰ ਬੰਦੇ ਦੇ ਵਿੱਚ ਵਿੱਚ ਬਣਦਾ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਇੱਥੇ ਸੰਤ ਬਾਬਾ ਜੀ ਮਸੀਤ ਵਾਲਾ, ਪਿੰਡ ਸੰਧਵਾਂ ਵਿਖੇ ਅਸੀਂ ਪਹੁੰਚੇ ਸੀ ਤੇ ਇੱਥੇ ਇੱਕ ਬਹੁਤ ਹੀ ਇਤਿਹਾਸਕ ਡੇਰਾ ਹੈ ਜਿਹੜਾ ਕਿ ਬਹੁਤ ਪੁਰਾਣਾ, ਸਾਡੇ ਵੀ ਕਮ ਸੇ ਕਮ ਵੀ ਸੱਠ ਸੱਤਰ ਸਾਲ ਹੋ ਗਏ ਪਹਿਲਾਂ ਤੋਂ ਸੰਤ ਇੱਥੇ ਰਹਿੰਦੇ ਸੀ ਤੇ ਬਹੁਤ ਪਹੁੰਚੇ ਹੋਏ ਸੰਤ ਸੀ। ਮੈਂ Nirbhay Sach ਤੋਂ ਡਾਕਟਰ ਜਸਕਰਨ ਸਿੰਘ ਸੰਧਵਾਂ। ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।